ਆ ਜਾਓ।
ਇੱਕ ਦੀਪੋ ਦੀਪੋ ਆ ਸਿਆਣੀ ਜਿਹੀ ਆ।
ਹਾਂ, ਉਹ ਤਾਂ ਹੈਗੀ ਕੋਈ।
ਹਾਂ।
ਜੈਕਾਰਾ ਹਜ਼ਰਤ ਸਾਂਈ ਫੱਜੇ ਸ਼ਾਹ ਸਰਕਾਰ ਦਾ। ਆ ਜਾ ਬਾਪੂ। ਇਹ ਸੰਗਤਾਂ ਜਿਹੜੀਆਂ ਚੱਲ ਕੇ ਆਈਆਂ ਦਰਬਾਰ ਹਜ਼ਰਤ ਸਾਂਈ ਫੱਜੇ ਸ਼ਾਹ, ਇਹਨਾਂ ਦੇ ਨਾਲ ਇਸ ਪਰਿਵਾਰ ਨੇ ਗੁਰੂ ਧਾਰਨਾ ਕੀਤੀ ਆ। ਪਿੰਡ ਮੁਜ਼ੱਫਰਪੁਰ ਤੋਂ ਨਵੀਂ ਜੋੜੀ ਅੱਜ ਹਜ਼ਰਤ ਸਾਈਂ ਬਾਪੂ ਫੱਜੇ ਸ਼ਾਹ ਦੇ ਚਰਨਾਂ ਦੇ ਵਿੱਚ ਮੱਥਾ ਟਿਕਾਉਣ ਵਾਸਤੇ ਪਰਿਵਾਰ ਲੈ ਕੇ ਆਇਆ। ਪੀਰ ਪਾਤਸ਼ਾਹ ਸੱਚੀ ਸਰਕਾਰ ਹਜ਼ਰਤ ਸਾਈਂ ਫੱਜੇ ਸ਼ਾਹ ਗੌਸੇ ਆਜ਼ਮ ਗਿਆਰ੍ਹਵੀਂ ਵਾਲੀ ਸੱਚੀ ਸਰਕਾਰ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਭਰੇ ਨੇ ਭੰਡਾਰੇ ਮੇਰੇ ਮਾਲਕ ਦੇ, ਜੋ ਚਾਹੇ ਸੋ ਮਿਲਦਾ। ਜੋ ਸ਼ਰਧਾ ਦੇ ਨਾਲ ਮੇਰੇ ਬਾਪੂ ਦੇ ਦਰ ਦੇ ਉੱਤੇ ਆਉਂਦਾ, ਸਾਰਿਆਂ ਦੇ ਆਪ ਉਹ ਚਰਨੀ ਸੀਸ ਜੋ ਆ ਕੇ ਨਿਭਾਉਂਦਾ। ਮੇਰਾ ਮਾਲਕ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ। ਇਹਨਾਂ ਬੱਚਿਆਂ ਨੂੰ ਅੱਜ ਸਰੋਪੇ ਦੇ ਕੇ ਨਵਾਜਿਆ ਆ। ਮਾਲਕ ਇਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਵੇ ਔਰ ਖੁਸ਼ੀਆਂ ਦੇਵੇ ਇਹਨਾਂ ਪਰਿਵਾਰਾਂ ਨੂੰ ਤੇ ਫਿਰ ਚੱਲ ਕੇ ਆਉਣ। ਦਾਤਾ ਇਹਨਾਂ ਤੇ ਮਿਹਰ ਕਰੇ। ਜੈਕਾਰਾ ਹਜ਼ਰਤ ਸਾਈਂ ਫੱਜੇ ਸ਼ਾਹ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਬੰਦ।